ਸ੍ਰੀ ਰਾਗ ਮਹੱਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ, ਮੁਠੀ ਦੂਜੈ ਪਾਏ। ਕੱਲਰ ਕੇਰੀ ਕੰਧ ਜਿਉ, ਅਹਨਿਸ ਕਿਰ ਢਹਿ ਪਾਏ। ਬਿਨ ਸ਼ਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਮੁੰਧੇ ਪਿਰ ਬਿਨ ਕਿਆ ਸ਼ਿੰਗਾਰ, ਦਰ ਘਰ ਢੋਈ ਨਾ ਲਹੈ, ਦਰਗਾਹ ਝੂਠ ਖੁਆਰ। ਰਹਾਉ। ਆਪ ਸੁਜਾਨ ਨ ਭੁੱਲਈ, ਸੱਚਾ ਵਡ ਕਿਰਸਾਨ। ਪਹਿਲਾਂ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨੀਸਾਨ। ਗੁਰ ਕਉ ਜਾਣ ਨ ਜਾਣਈ, ਕਿਆ ਤਿਸ ਚੱਜ ਆਚਾਰ। ਅੰਧਲੈ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ। ਆਵਣ ਜਾਣ ਨ ਚੁੱਕਈ, ਮਰ ਜਨਮੈ ਹੋਏ ਖੁਆਰ। ਚੰਦਨ ਮੋਲ ਅਣਾਇਆ, ਕੁੰਗੂ ਮਾਂਗ ਸੰਧੂਰ। ਚੋਆ ਚੰਦਨ ਬਹੁ ਘਣਾ, ਪਾਨਾ ਲਾਲ ਕਪੂਰ। ਜੇ ਧਨ ਕੰਤ ਨਾ ਪਾਵਈ, ਤਾਂ ਸਭ ਅਡੰਬਰ ਕੂੜ। ਸਭ ਰਸ ਭੋਗਣ ਬਾਦ ਹੈ, ਸਭ ਸ਼ਿੰਗਾਰ ਵਿਕਾਰ। ਜਬ ਲਗ ਸ਼ਬਦ ਨ ਭੇਦੀਐ, ਕਿਉ ਸੋਹੈ ਗੁਰਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸ਼ਹਿ ਨਾਲ ਪਿਆਰ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਞੀ ਦੇਹ ਡਰਾਵਣੀ, ਜਾਂ ਜੀਉ ਵਿੱਚਹੁ ਜਾਏ। ਭਾਹ ਬਲੰਦੀ ਵਿਜਵੀ, ਧੂੰ ਨ ਨਿਕਸਿਓ ਕਾਇ। ਪੰਚੇ ਰੁੰਨੇ ਦੁਖ ਭਰੇ, ਬਿਨਸੇ ਦੂਜੈ ਭਾਇ। ਮੂੜੇ ਰਾਮ ਜਪਹੁ ਗੁਣ ਸਾਰ, ਹਉਮੈ ਮਮਤਾ ਮੋਹਣੀ, ਸਭ ਮੁਠੀ ਅਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲਗ। ਦੁਬਿਧਾ ਲਾਗੇ ਪਚ ਮੋਏ, ਅੰਤਰ ਤ੍ਰਿਸ਼ਨਾ ਅਗ। ਗੁਰ ਰਾਖੇ ਸੇ ਉਬਰੇ, ਹੋਰ ਮੁਠੀ ਧੰਦੈ ਠੱਗ। ਮੁਈ ਪ੍ਰੀਤ ਪਿਆਰ ਗਿਆ, ਮੁਵਾ ਵੈਰ ਵਿਰੋਧ। ਧੰਦਾ ਥੱਕਾ ਹਉ ਮੁਈ, ਮਮਤਾ ਮਾਇਆ ਕ੍ਰੋਧ। ਕਰਮ ਮਿਲੈ ਸਚ ਪਾਈਐ, ਗੁਰਮੁਖ ਸਦਾ ਨਿਰੋਧ। ਸੱਚੀ ਕਾਰੈ ਸਚ ਮਿਲੈ, ਗੁਰਮਤਿ ਪੱਲੇ ਪਾਏ। ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ। ਨਾਨਕ ਦਰ ਪ੍ਰਧਾਨ ਸੋ, ਦਰਗਾਹ ਪੈਦਾ ਜਾਏ। ਸ੍ਰੀ ਰਾਗ ਮਹੱਲ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹ ਮਨੂਰ। ਔਗਣ ਸਿਰ ਲਾਗੂ ਭਏ, ਕੂਰ ਵਜਾਵੈ ਤੂਰ। ਬਿਨ ਸ਼ਬਦੈ ਭਰਮਾਈਐ, ਦੁਬਿਧਾ ਡੋਬੇ ਪੂਰ। ਮਨ ਰੇ ਸ਼ਬਦ ਧਰੋ ਚਿਤ ਲਾਏ, ਜਿਨ ਗੁਰਮੁਖ ਨਾਮ ਨ ਬੂਝਿਆ, ਮਰ ਜਨਮੈ ਆਵੈ ਜਾਏ। ਰਹਾਉ। ਤਨ ਸੂਚਾ ਸੋ ਆਖੀਐ, ਜਿਸ ਮਹਿ ਸਾਚਾ ਨਾਉ। ਭੈ ਸਚ ਰਾਤੀ ਦੇਹੁਰੀ, ਜਿਹਵਾ ਸਚ ਸੁਆਉ। ਸੱਚੀ ਨਦਰ ਨਿਹਾਲੀਐ, ਬਹੁੜ ਨ ਪਾਵੈ ਤਾਉ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ।
ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਇਹ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਪੰਚ ਭੂਤ ਸਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਔਗਣ ਵੀਸਰੇ, ਗੁਰ ਰਾਖੇ ਪਤ ਤਾਹੇ। ਸ੍ਰੀ ਰਾਗ ਮਹੱਲਾ ਪਹਿਲਾ। ਨਾਨਕ ਬੇੜੀ ਸੱਚ ਕੀ, ਤਰੀਐ ਗੁਰ ਵਿਚਾਰ। ਇਕ ਆਵਹਿ ਇਕ ਜਾਵਹੀ, ਪੂਰ ਭਰੇ ਅਹੰਕਾਰ। ਮਨ ਹਠ ਮੱਤੀ ਬੂਡੀਐ, ਗੁਰਮੁਖ ਸੱਚ ਸੋ ਤਾਰ। ਗੁਰ ਬਿਨ ਕਿਉ ਤਰੀਐ ਸੁਖ ਹੋਏ, ਜਿਉ ਭਾਵੈ ਤਿਉ ਰਾਖ ਤੂੰ, ਮੈਂ ਅਵਰ ਨ ਦੂਜਾ ਕੋਏ। ਰਹਾਉ। ਆਗੈ ਦੇਖਉ ਡਉ ਜਲੈ, ਪਾਛੈ ਹਰਿਓ ਅੰਗੂਰ। ਜਿਸ ਤੇ ਉਪਜੈ ਤਿਸ ਤੇ ਬਿਨਸੈ, ਘਟ ਘਟ ਸੱਚ ਭਰਪੂਰ। ਆਪੇ ਮੇਲ ਮਿਲਾਵਹੀ, ਸਾਚੈ ਮਹਿਲ ਹਦੂਰ। ਸਾਹ ਸਾਹ ਤੁਝ ਸੰਭਲਾਂ, ਕਦੇ ਨਾ ਵਿਸਾਰਿਓ। ਜਿਉ ਜਿਉ ਸਾਹਿਬ ਮਨ ਵਸੈ, ਗੁਰਮੁਖ ਅੰਮ੍ਰਿਤ ਪੇਉ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮੇਉ। ਜਿਨ ਇਹ ਜਗਤ ਉਪਾਇਆ, ਤ੍ਰਿਭਵਨ ਕਰ ਆਕਾਰ। ਗੁਰਮੁਖ ਚਾਨਣ ਜਾਣੀਐ, ਮਨਮੁਖ ਮੁਗਧ ਗੁਬਾਰ। ਘਟ ਘਟ ਜੋਤ ਨਿਰੰਤਰੀ, ਬੂਝੈ ਗੁਰਮਤਿ ਸਾਰ। ਗੁਰਮੁਖ ਜਿਨੀ ਜਾਣਿਆ, ਤਿਨ ਕੀਚੈ ਸ਼ਾਬਾਸ। ਸੱਚੇ ਸੇਤੀ ਰਲ ਮਿਲੇ, ਸੱਚੇ ਗੁਣ ਪ੍ਰਗਾਸ। ਨਾਨਕ ਨਾਮ ਸੰਤੋਖੀਆਂ, ਜੀਉ ਪਿੰਡ ਪ੍ਰਭ ਪਾਸ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾਹ। ਰਹਾਉ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ ਬੁਝਹਿ ਭਾਰ। ਤ੍ਰਿਸ਼ਨਾ ਅਹਿਨਸ ਅਗਲੀ, ਹਉਮੈ ਰੋਗ ਵਿਕਾਰ। ਉਹ ਬੇਪਰਵਾਹ ਅਤੋਲਵਾਂ, ਗੁਰਮਤਿ ਕੀਮਤ ਸਾਰ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਧਰਾਪੀਆ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੁੱਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭਵਨ ਖੋਜ ਢੰਢੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ।